ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਣੇ ਪਿੰਡ ਦੀ ਹੈ ਜੀ। ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾ ਦਿਆਂਗੇ, ਚੰਗੇ ਦੁੱਧ ਰਿਕਾਰਡ ਵਾਲੀ ਮੱਝ ਦਿਖਾ ਦਿਆਂਗੇ ਘਰ ਦੀ ਬਾਈ ਦੀ। ਕਿੰਨਾ ਕੁ ਦੁੱਧ ਪਹਿਲੇ ਸੂਇਆਂ ਦਾ ਕੱਢਿਆ ਵਾ ਜਾਂ ਕਿਹੜਾ ਸੂਆ ਸੂੰਦੀ ਆ ਜਾਂ
ਪਹਿਲਾ ਸੂਆ ਤਾਂ ਆਪਾਂ ਲੈ ਕੇ ਆਏ ਸੀ।
ਕਿੰਨਾ ਕੁ ਲੰਮਾ ਸਮਾਂ ਦੁੱਧ ਦਿੰਦੀ ਆ, ਉਹ ਵੀ ਆਪਾਂ ਪੁੱਛ ਕੇ ਦੱਸਾਂਗੇ, ਸਾਰਾ ਕੁਝ ਪੁੱਛ ਕੇ ਦੱਸਦੇ ਹਾਂ।
ਅੱਛਾ,
ਪਿੰਡ ਆਪਣਾ ਦੁੱਲੇ ਵਾਲਾ ਜੀ, ਤੇ ਸਾਰੀ ਜਾਣਕਾਰੀ ਬਾਈ ਗੇਲੇ ਤੋਂ ਲਵਾਂ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਗੇਲੇ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
9915507111।
ਪਿੰਡ ਆਪਣਾ ਜੀ?
ਦੁੱਲੇ ਵਾਲਾ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਰਾਮਪੁਰਾ ਫੂਲ।
ਤਹਿਸੀਲ ਫੂਲ।
ਨੇੜੇ ਫਿਰ ਪਿੰਡ ਕਿਹੜੇ ਆਪਣੇ?
ਜੰਗੀਆਣਾ, ਭਾਈ ਰੂਪਾ, ਭਦੌੜ, ਸਲਾਬਤਪੁਰਾ।
ਤੇ ਸਲਾਦਪੁਰਾ। ਆਪਣਾ ਲਾਸਟ ਪਿੰਡ ਆ ਗਿਆ ਬਠਿੰਡੇ ਦਾ, ਤੇ ਜੰਗੀਆਣਾ ਪਹਿਲਾ ਪਿੰਡ ਆ ਗਿਆ ਬਰਨਾਲੇ ਦਾ।
ਹਾਂਜੀ ਹਾਂਜੀ। ਬਰਨਾਲੇ ਦਾ।
ਤੇ ਇੱਥੇ ਜੇ ਕਈ ਜ਼ਿਲ੍ਹੇ ਇਕੱਠੇ ਹੋ ਜਾਂਦੇ ਆ ਕੇ ਹਨਾ, ਮੋਗਾ ਵੀ ਆਪਣੇ ਨਜ਼ਦੀਕ ਰਹਿ ਜਾਂਦਾ।
ਹਾਂ ਹਾਂ ਹਾਂ, ਮੋਗਾ ਵੀ ਨੇੜੇ ਪੈ ਜਾਂਦਾ।
ਹਾਂਜੀ, ਤੇ ਭਾਈ ਭਗਤਾ ਤੇ ਜਲਾਲ ਜਲੂਲ ਸਾਰੇ ਪਿੰਡ, ਰਾਮਪੁਰਾ ਮੰਡੀ ਜਿਹੜੀ ਇਹ ਆਪਣੇ ਕੋਲੇ ਆ।
ਹਾਂ ਹਾਂ, ਕੋਲੇ ਆ।
ਤੇ ਵੀਰ ਗੇਲੇ ਜਿਹੜੀ ਆਪਾਂ ਇੱਧਰ ਨੂੰ ਹੋ ਜਾ ਮਾੜਾ ਜਿਹਾ, ਮੱਝ ਵੇਖੀ ਜਾਂਦੇ ਆ, ਵੱਡੇ ਕੱਦ ਕਾਠ ਦੀ ਆ ਹਨਾ।
ਹੂੰ ਹੂੰ। ਹਾਂਜੀ ਹਾਂ, ਚੱਲ ਪੁੱਤ। ਹਾਂ ਹਾਂ ਹਾਂ, ਚੱਲ
ਤੇ ਕੈ ਸੂਏ ਗੇਲੇ ਆਪਣੇ ਕੋਲ ਸੂਪੀ ਵੀਰੇ?
ਹੈ।
ਕੈ ਸੂਏ ਸੂਪੀ ਆਪਣੇ ਕੋਲੇ?
ਇਹ ਆਪਣੇ ਕੋਲ ਹੁਣ ਚੌਥੇ ਸੂਏ ਸੂਗੀ, ਪਹਿਲੇ ਸੂਏ ਆਪਾਂ ਲਈ ਸੀਗੀ ਇਹ।
ਪਹਿਲੇ ਸੂਏ ਆਪਾਂ ਲਈ ਸੀ।
ਹਾਂ, ਪਹਿਲੇ ਸੂਏ ਨੇ ਦਿੱਤਾ ਦੁੱਧ ਆਪਣੇ ਕੋਲੇ 15 ਕਿਲੋ, 15.5 ਕਿਲੋ।
ਪਹਿਲੇ ਸੂਏ ਫਿਰ ਇਹਨੇ ਕਿੰਨਾ ਦੁੱਧ ਕੱਢਤਾ ਸੀ? ਓਕੇ। ਤੇ ਦੂਜੇ ਸੂਏ ਬਾਈ?
ਦੂਜੇ ਸੂਏ 17 ਕਿਲੋ ਤੇ ਆ ਗਈ ਸੀ।
ਤੇ ਤੀਜੇ ਪਿਛਲੀ ਵਾਰ ਕਿੰਨੇ?
ਤੀਜੇ ਪਿਛਲੀ ਵਾਰੀ ਅਸੀਂ 19 ਤੋਂ ਪਾਰ ਜਾਣੀ ਚੋ ਲਿਆ ਸੀ।
ਐਤਕੀ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ?
ਐਤਕੀ ਯਾਰ ਰੱਬ ਜਾਣਦਾ, ਜਾਣੀ ਉਹ ਆਪਾਂ 19 ਜੋਖ ਕੇ ਦੇ ਦਿਆਂਗੇ ਜੇ ਅਗਲਾ ਸਾਈ ਵੀ ਕਰੂਗਾ ਤਾਂ।
ਤੇ ਜੇ ਤੇ ਸ਼ਾਂਤ ਸੁਭਾਅ ਦੀ ਆ ਬਾਈ?
ਪੂਰੇ ਸ਼ਾਂਤ ਸੁਭਾਅ ਦੀ ਝੋਟੀ ਹੈਗੀ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਤੈਨੂੰ ਪਤਾ ਹੁਣ ਤੇਰਾ ਕਰਕੇ ਮਾੜਾ ਮੋਟਾ ਕਰ ਰਹੀ ਹੈ।
ਉਹ ਐਂ ਤਾਂ ਕੁਛ ਸੁਣਿਆ ਕਰਨਾ, ਇੱਕ ਆਪਾਂ ਕੱਲੀ ਬੰਨ ਲਈ ਪਾਸੇ ਹਨਾ।
ਹਾਂ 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 ਹਾਂ,
ਤੇ ਹੁਣ ਦਿਨ ਕਿੰਨੇ ਬਾਕੀ ਆ ਵੀਰੇ ਇਹਦੇ?
ਇਹਦੇ ਦਿਨ ਪੂਰੇ ਆ ਜੀ। ਠੀਕ ਹੈ, ਇਹ ਉੱਤੇ ਲਿਜਾਊਗੀ ਹਜੇ 7-8 ਦਿਨ ਲੈ ਜੂ।
ਓਕੇ। ਧਾਰ ਧੂਰ ਦੀ ਫਿਰ ਪੂਰੀ ਪੋਲੀ ਆ।
ਪੂਰੀ ਪੋਲੀ ਆ।
ਤੇ 19 ਕਿਲੋ ਦੁੱਧ ਜੇ ਕੋਈ ਭੈਣ ਭਰਾ ਸਾਈ ਕਰਦਾਗਾ ਤੇ ਸਾਈ ਪਾਉਂਦਾ, ਪਾ ਕੇ ਜੇ ਮਿਣ ਕੇ ਦੇ ਦੇ ਬਾਅਦ ਚ।
ਹਾਂ ਹਾਂ ਹਾਂ, ਮਿਣ ਕੇ ਦੇਵਾਂਗੇ, ਜੋਖ ਕੇ ਦੇਵਾਂਗੇ,
ਓਕੇ, ਜੇ ਕੋਈ ਭੈਣ ਭਰਾ ਸਾਈ ਕਰਦਾ ਤੇ ਆਪਾਂ ਦੁੱਧ ਇਹਨਾਂ ਮਿਣ ਕੇ ਵੀ ਦੇ ਦਿਆਂਗੇ।
ਮਿਣ ਕੇ ਵੀ ਦੇਵਾਂਗੇ।
ਓਕੇ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਵੱਡੇ ਕੱਦ ਕਾਠ ਦੀ ਆ ਗਈ ਜੀ, ਦੁੱਧ ਦੇਣ ਵਾਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਊਂ ਫਲੱਦੇ ਮਾਰ ਦਗੇ। ਵਾਕਈ ਦੁੱਧ ਝੋਟੀ ਦਾ ਕੱਢਿਆ ਵਾ ਜੀ। ਚੌਥਾ ਸੂਆ ਬਾਈ ਨੇ ਰੇਹ ਨਾਲ ਦੱਸਿਆ ਵੀ ਸੂੰਦੀ ਆ। ਤੇ ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਐਕਸਟਰਾ ਕੱਦ ਕਾਠ ਦੇ ਵਿੱਚ ਆ ਗਈ ਜੀ। ਆਹ ਦੇਖੋ, ਥਣ ਹਵਾਨੇ ਚੰਗੀ ਤਿਆਰ ਹੁੰਦੀ ਆਉਂਦੀ ਆ, ਤੇ ਧਾਰ ਧੂਰ ਬਾਈ ਕਹਿੰਦਾ ਪੋਲੀ ਆ ਪੂਰੀ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ ਜੀ। ਆਹ ਦੇਖੋ, ਤੇ ਸਾਫ ਸੁਥਰੀ ਚੰਗੇ ਸਿੰਗ ਛੱਲੇ ਦੀ, ਰੀਜਨਲ ਸਿੰਗ ਛੱਲੇ ਦੀ, ਤੇ ਕੱਲਾ ਕੱਲਾ ਥਣ ਤੇ ਵੱਡੇ ਕੱਦ ਕਾਠ ਦੀ ਆਪਾਂ ਤੁਹਾਨੂੰ ਝੋਟੀ ਕਵਰ ਕਰਕੇ ਦਿੱਤੀ ਹੈ ਜੀ।
ਤੇ ਬਾਈ ਗੇਲੇ ਫਿਰ ਡਿਮਾਂਡ ਕੀ ਆ ਗਈ ਇਹਦੀ?
ਡਿਮਾਂਡ ਦੀ 3 ਲੱਖ ਰੁਪਈਆ ਜੀ।
ਮਾਨਤਾਨ ਮੌਕੇ ਤੇ?
ਮਾਨਤਾਨ ਹੋ ਜਾਊਗਾ।
ਬਾਕੀ ਦੀ ਗੱਲ ਯਾਰ ਆਮ ਜੀ ਨਹੀਂ ਹੈਗੀ ਹਨਾ, ਚੰਗੀਆਂ ਮੱਝਾਂ ਚੋਂ ਆ ਗਈ 3 ਲੱਖ ਰੁਪਇਆ।
ਆਪਣੀਆਂ ਤੈਨੂੰ ਪਤਾ ਮੈਂ ਉਧਰੋਂ ਹੀ ਲਿਆਉਣਾ।
ਓਕੇ, ਇਹ ਫਿਰ ਉਧਰੋਂ ਹੀ ਖਰੀਦੀ ਸੀ ਪਹਿਲਾਂ?
ਮੈਂ ਉਧਰੋਂ ਖਰੀਦੀ ਸੀ।
ਓਕੇ ਜੀ, ਉਧਰੋਂ ਹੀ ਖਰੀਦੀ ਆ ਬਾਈ ਨੇ। ਤੇ ਚੰਗੀ ਮੱਝ ਤੁਹਾਨੂੰ ਕਵਰ ਕਰਕੇ ਦਿੱਤੀ ਹੈ।
ਹੂੰ।
ਘਰ ਦੀ ਮੱਝ ਦੀ ਤੁਸੀਂ ਹਮੇਸ਼ਾ ਮੰਗ ਕਰਦੇ ਹੋ, ਆ ਲਓ ਜੀ ਤੁਹਾਨੂੰ ਕਵਰ ਕਰਕੇ ਦਿੱਤੀ ਅੱਜ। ਤੇ 3 ਲੱਖ ਰੁਪਏ ਦੇ ਵਿੱਚ ਤੁਹਾਡਾ ਮੌਕੇ ਤੇ ਮਾਨ ਸਨਮਾਨ ਜ਼ਰੂਰ ਹੋ ਜਾਣਾ। ਦਿਨ ਹਜੇ ਕੱਢੂ ਗਿਆ। ਦੇਖੋ ਜੀ, ਇਹ ਚ ਬੈੜਾ ਵਰਗੀ ਬੈੜ ਝੋਟੀ ਥੱਲੋਂ ਤਿਆਰ ਹੁੰਦੀ ਹੁੰਦੀ ਆ, ਭਾਲਾਂ ਭੁਲਾਂ ਲੱਗ ਗਈ ਆ ਪਾਉਣ। ਤੇ ਚਾਰ ਚਫੇਰੇ ਦੀ ਆਪਾਂ ਤੁਹਾਨੂੰ ਚੈੱਕ ਕਰਾਤੀ, ਲੈ ਚਲੋ ਵੀਰੇ। ਕੱਦ ਕਾਠ ਫੁੱਲ ਆਪਾਂ ਐਕਸਟਰਾ ਵੱਡੇ ਕੱਦ ਕਾਠ ਦੀ ਕਹਿ ਸਕਦੇ ਆ। ਦੁੱਧ ਬਾਈ ਕਹਿੰਦਾ ਬੇਸ਼ੱਕ ਤੁਸੀਂ ਸਾਈ ਕਰ ਲਿਓ, ਮਿਣ ਕੇ ਵੀ ਆਪਾਂ ਇਹਨਾਂ ਦੇਣ ਦੀ ਜ਼ਰੂਰਤ ਰੱਖਦੇ ਆਂਗੇ। ਕੋਈ ਉਵੇਂ ਨਹੀਂ ਵੀ ਉਹੀ ਕਹਤਾ ਇਹਨੇ ਵਾਕਈ ਦੁੱਧ ਕੱਢਿਆ ਵਾ 19 ਕਿਲੋ ਦੁੱਧ। ਤੁਸੀਂ ਮਿਣ ਕੇ ਵੀ ਬਾਅਦ ਦੇ ਵਿੱਚ ਲਿਜਾ ਸਕਦੇ ਆ ਸਾਈ ਕਰਕੇ। ਤੇ ਜੇ ਤੁਸੀਂ ਇਸੇ ਲੋਟ ਲਿਜਾਣੀ ਆ, ਗਾਰੰਟੀ ਆ ਬਾਈ ਦੀ, ਤੇ ਸੇਵਾ ਕਰਕੇ ਤੁਹਾਡੇ ਕੋਲ ਇਹਨੇ ਦੁੱਧ ਦੇਣੇ ਦੇਣਾ। ਬਾਕੀ ਦਾ ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਜੀ। ਨੰਬਰ ਬਾਈ ਇਹ ਇੱਕ ਵਾਰੀ ਹੋਰ।
99153 07111।
07111। ਬਾਕੀ ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾਤਾ। ਸਾਰੇ ਵੀਰਾਂ ਦਾ ਐਂਡ ਤੱਕ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।